ਰਾਮਪੁਰਾ ਫੂਲ ਤਹਿਤ ਆਉਂਦੇ ਭਗਤਾ ਭਾਈ ਬਲਾਕ ਨੂੰ ਤੋੜਨ ਦਾ ਵਿਰੋਧ ਹੋ ਰਿਹਾ। ਜੀ ਹਾਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਭਗਤਾ ਭਾਈ ਬਲਾਕ ਸਮਿਤੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ। ਅਕਾਲੀ ਆਗੂ ਸਿਕੰਦਰ ਸਿੰਘ ਮਲੂਕਾ ਨੇ ਸੂਬਾ ਸਰਕਾਰ ਤੇ ਇਸ ਨੂੰ ਲੈ ਕੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਸਾਜ਼ਿਸ਼ ਤਹਿਤ ਇੱਥੇ ਭਗਤਾ ਭਾਈ ਬਲਾਕ ਤੋੜਿਆ ਗਿਆ। ਸੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਭਗਤਾ ਭਾਈ ਬਲਾਕ ਸਮਿਤੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਹੈ, ਇਸ ਨੂੰ ਲੈ ਕੇ ਆਵਾਜ਼ ਚੁੱਕੀ ਗਈ ਹੈ। ਅਕਾਲੀ ਆਗੂ ਸਿਕੰਦਰ ਸਿੰਘ ਮਲੂਕਾ ਨੇ ਸੂਬਾ ਸਰਕਾਰ ਤੇ ਸਵਾਲ ਚੁੱਕੇ ਨੇ। ਸਿਆਸੀ ਲਾਹਾ ਖੱਟਣ ਲਈ ਪ੍ਰਸ਼ਾਸਨਿਕ ਢਾਂਚੇ ਦੇ ਨਾਲ ਛੇੜਛਾੜ ਕਰਨ ਦੇ ਇਲਜ਼ਾਮ ਸਿਕੰਦਰ ਸਿੰਘ ਮਲੂਕਾ ਨੇ ਲਗਾਏ ਨੇ। ਸਿਕੰਦਰ ਸਿੰਘ ਮਲੂਕਾ ਨੇ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਫੈਸਲਾ ਵਾਪਸ ਨਹੀਂ ਲਿਆ ਗਿਆ ਤਾਂ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਏਗਾ। ਸੋ ਇੱਥੇ ਸਿਆਸੀ ਲਾਹਾ ਖੱਟਣ ਦੇ ਇਲਜ਼ਾਮ ਲਗਾਏ ਨੇ, ਜਿਸ ਦੇ ਚਲਦਿਆਂ ਪ੍ਰਸ਼ਾਸਨਿਕ ਢਾਂਚੇ ਨਾਲ ਛੇੜਛਾੜ ਕੀਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਿਕੰਦਰ ਸਿੰਘ ਮਲੂਕਾ ਨੇ ਇੱਥੇ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਹੈ ਔਰ ਸਾਫ਼ ਤੌਰ ਤੇ ਕਿਹਾ ਕਿ ਜੇ ਆਪਣਾ ਫੈਸਲਾ ਵਾਪਸ ਨਹੀਂ ਲਿਆ ਤਾਂ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਏਗਾ। ਸੋ ਰਾਮਪੁਰਾ ਫੂਲ ਦੀ ਇਹ ਤਸਵੀਰ ਹੈ, ਜਿੱਥੇ ਕਿ ਸਰਕਾਰ ਦੇ ਖਿਲਾਫ ਇੱਥੇ ਆਵਾਜ਼ ਚੁੱਕੀ ਗਈ ਹੈ। ਰਾਮਪੁਰਾ ਫੂਲ ਤਹਿਤ ਆਉਂਦੇ ਭਗਤਾ ਭਾਈ ਬਲਾਕ ਨੂੰ ਤੋੜਨ ਦਾ ਇੱਥੇ ਭਾਰੀ ਵਿਰੋਧ ਹੋਇਆ ਹੈ।
ਫਿਰ ਇਹਨਾਂ ਨੇ ਕਿਹਾ ਡੀਸੀ ਨੂੰ ਵੀ ਜੀ 2 ਦਿਨ ਵੀਡੀਓ ਨੂੰ ਉੱਥੇ ਭੇਜ ਦਿਆ ਕਰੋ, ਹਲੇ 2-3 ਮਹੀਨੇ ਇੰਨੇ ਲੋਕੀ ਭੁੱਲ ਜਾਣਗੇ, ਫਿਰ ਆਪਾਂ ਭੰਗ ਬੰਦ ਕਰਾਂਗੇ। ਇਹ ਟੈਂਪਰੇਰੀ ਅਰੇਂਜਮੈਂਟ ਹੈ।
ਜੇ 2 ਦਿਨ ਵੀ ਆਉਂਦੇ ਬਲਾਕ ਸੰਮਤੀ ਦੀ ਜਿਹੜੀ ਚੋਣ ਨਹੀਂ ਵੱਖਰੀ ਹੋਣੀ, ਜਿਹੜਾ ਬਲਾਕ ਸੰਮਤੀ ਦਾ ਚੇਅਰਮੈਨ ਬਣਦਾ ਸੀ ਉਹ ਵੱਖਰਾ ਨਹੀਂ ਬਣੂਗਾ ਜੀ।
ਹੈ ਜੀ, ਨਹੀਂ ਬਣੇਗਾ ਵੱਖਰਾ ਜੀ, ਫੂਲ ਦਾ ਇੱਕੋ ਹੀ ਬਣੇਗਾ, ਇੱਕੋ ਹੀ ਮੈਂਬਰ ਬਣਨਗੇ। ਆਪਣੇ ਪਿੰਡ ਸਾਰੇ ਫੂਲ ਨਾਲ ਚੋਣ ਉਹਦੇ ਨਾਲ ਬਣਨਗੇ, ਫੂਲ ਆਪਣਾ ਨਹੀਂ ਬਣਦਾ।
ਠੀਕ ਠੀਕ ਹੈ ਜੀ,
ਜੇ ਬਣਾ ਦੇਣ ਇਹ ਤਾਂ ਚੋਣ ਕਰਾ ਦੇਣ, ਫਿਰ ਅਸੀਂ ਤਾਂ ਮੰਨ ਲਿਆ ਬਲਾਕ ਹੈਗਾ, ਫਿਰ ਤਾਂ ਰੌਲਾ ਹੀ ਕੋਈ ਨਹੀਂ।
ਠੀਕ ਹੈ ਜੀ।
ਇੱਥੋਂ ਦੇ ਚੇਅਰਮੈਨ ਸਾਹਿਬ ਕਹਿ ਰਹੇ ਜੀ, aam aadmi party ਦੇ, ਕਹਿੰਦੇ ਅਸੀਂ ਰਖਵਾ ਲਿਆ, ਅਸੀਂ ਇਹ ਜਿਹੜਾ ਨਵਾਂ ਮੋੜ ਲਿਆ।
ਮੈਂ ਤਾਂ ਤੁਹਾਨੂੰ ਮੈਂ ਮੋਟੀ ਜੀ ਗੱਲ ਜੱਟ ਕੀ ਦੱਸਤੀ ਵੀ ਚੋਣਾਂ ਹੋ ਰਹੀਆਂ ਸਤੰਬਰ ਦੇ ਐਂਡ 'ਚ ਜਾਂ ਅਕਤੂਬਰ ਦੇ ਪਹਿਲੇ ਹਫ਼ਤੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ।
ਹਾਂਜੀ,
ਤੁਸੀਂ ਕਹੋ ਵੀ ਇਹਦੀ ਚੋਣ ਕਰਾ ਦਿਓ ਬਲਾਕ ਦੀ, ਅਸੀਂ ਤੁਹਾਡੀ ਗੱਲ ਸੱਚੀ ਮੰਨ ਲਈ, ਅਸੀਂ ਚੁੱਪ ਕਰ ਜਾਂਗੇ ਬਲਾਕ ਦੇ ਰੌਲੇ ਕਰਦੇ। ਚੋਣ ਹੋ ਗਈ ਤਾਂ ਫਿਰ ਬਲਾਕ ਰਹਿ ਗਿਆ ਆਪਣਾ, ਤੇ ਜੇ ਇਹਦੀ ਚੋਣ ਹੀ ਨਹੀਂ ਹੁੰਦੀ ਤੁਸੀਂ ਕਿਵੇਂ ਕਹੋਗੇ ਬਲਾਕ ਰਹਿ ਗਿਆ? ਇਹ ਬਲਾਕ ਕਿਵੇਂ ਰਹਿ ਗਿਆ ਫਿਰ?
ਤੇ aam aadmi party ਦੀ ਸਰਕਾਰ ਨੇ ਇਹ ਬਲਾਕ ਆ ਜਿਹੜਾ ਤੋੜਿਆ ਤੇ aam aadmi party ਦਾ ਆਪਣਾ ਚੇਅਰਮੈਨ ਹੀ ਕਹਿ ਰਿਹਾ ਜੀ ਮੈਂ ਰਖਾ ਲਿਆ, ਇਹ ਕਿਵੇਂ?
ਦੇਖੋ, ਚੇਅਰਮੈਨ ਨੂੰ ਕਹਿ ਵੀ ਜੇ ਤਾਂ ਤੂੰ ਜੇ ਨਾ ਰਿਹਾ ਬਲਾਕ ਫਿਰ ਰਿਜ਼ਾਈਨ ਕਰੋਗੇ, ਜੇ ਨਾ ਰਿਹਾ ਬਲਾਕ ਫਿਰ ਰਿਜ਼ਾਈਨ ਕਰੋਗੇ, ਛੱਡੋਗੇ ਪਦਵੀਆਂ, ਅਣਖ ਹੋਗੀ ਮਾੜੀ ਮੋਟੀ ਕਿ ਨਹੀਂ ਹੈਗੀ? ਨਹੀਂ ਹੈਗੀ। ਇਹਨਾਂ ਜਾਣ ਕੇ ਨਹੀਂ ਕਦੇ ਕੁਛ ਵੀ ਕਰਨਗੇ। ਇਹਨਾਂ ਦਾ ਮਸਾਂ ਲੱਭਿਆ, ਜਿਵੇਂ ਭੁੱਖੇ ਨੂੰ ਕੋਈ ਚੀਜ਼ ਲੱਭ ਜਾਂਦੀ ਹੁੰਦੀ ਆ।
ਐਮਐਲਏ ਸਾਹਿਬ ਨੂੰ ਲੋਕਾਂ ਨੇ ਇੰਨੀਆਂ ਵੋਟਾਂ ਨਾਲ ਇੱਥੋਂ ਜਿਤਾਇਆ ਜੀ, ਉਹ ਬਿਲਕੁਲ ਚੁੱਪ ਹੈ ਜੀ।
ਉਹ ਕਾਬਲ ਹੀ ਨਹੀਂ ਸੀ ਇਸ ਕੰਮ ਦਾ, ਆਪਾਂ ਗਲਤ ਬੰਦਾ ਚੁਣਿਆ। ਮੈਂ ਤੁਹਾਨੂੰ ਨੱਚਣ ਗਾਉਣ ਵਾਲੇ ਬੰਦੇ ਦਾ ਕੰਮ ਨੱਚਣ ਗਾਉਣਾ ਹੁੰਦਾ ਸਟੇਜਾਂ ਤੇ, ਇੱਥੇ ਆ ਕੇ ਥੋੜ੍ਹਾ ਕੰਮ ਕਰਨਾ ਹੁੰਦਾ। ਇਹ ਹਰ ਖੇਤਰ ਅੱਡੋ ਅੱਡੀ ਹੈ। ਜੇ ਤੁਸੀਂ ਗਲਤ ਬੰਦੇ ਨੂੰ ਚੁਣੋਗੇ ਤਾਂ ਜੇ ਡਰਾਈਵਰ ਜਾਣਦਾ ਨਹੀਂ, ਅਣਜਾਣ ਬੰਦੇ ਨੂੰ ਗੱਡੀ ਫੜਾ ਦਿਓਗੇ, ਐਕਸੀਡੈਂਟ ਹੀ ਕਰੂਗਾ। ਜੇ ਡਰਾਈਵਰ ਨਹੀਂ ਹੈ, ਅਣਜਾਣ ਫੜਾ ਦਿਓਗੇ ਜਾਂ ਸ਼ਰਾਬੀ ਨੂੰ ਫੜਾ ਦਿਓਗੇ ਤਾਂ ਐਕਸੀਡੈਂਟ ਹੀ ਕਰੇਗਾ, ਹੋਰ ਕੀ ਕਰੇਗਾ? ਫਿਰ ਤਾਂ ਲੋਕਾਂ ਨੇ ਗਲਤ ਕੰਮ ਕੀਤਾ ਨਾ। ਪਤਾ ਹੀ ਸੀ ਜਦੋਂ ਆਪਾਂ ਨੂੰ ਵੀ ਨੱਚਣ ਗਾਉਣ ਵਾਲੇ ਕਿਵੇਂ ਕਰ ਦੇਣਗੇ ਸਿਆਲ।